ਮਕਾਨ ਹੈ 35 ਗਜ ਦਾ ਤੇ ਇਸ ਮਕਾਨ ਦਾ ਜਿੰਨਾ ਬਿਜਲੀ ਦਾ ਬਿੱਲ ਆਇਆ, ਸੁਣ ਕੇ ਤੁਸੀਂ ਹੋ ਜਾਓਗੇ ਹੈਰਾਨ। ਆਖਿਰਕਾਰ ਇਸ ਪਰਿਵਾਰ ਨੇ ਪਰੇਸ਼ਾਨ ਹੋ ਕੇ ਮਕਾਨ ਹੀ ਲਗਾ ਦਿੱਤਾ ਹੈ ਵਿਕਾਊ। ਜੀ ਹਾਂ, ਇਹ ਮਾਮਲਾ ਅੰਮ੍ਰਿਤਸਰ ਦੇ ਬਟਾਲਾ ਰੋਡ ਦੀ ਲక్ష్ਮੀ ਵਿਹਾਰ ਕਲੋਨੀ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਇੱਕ ਮਕਾਨ 35 ਗਜ ਦੇ ਵਿੱਚ ਬਣਿਆ ਹੋਇਆ ਹੈ। ਇਸ ਮਕਾਨ ਦਾ ਜਿੰਨਾ ਬਿਜਲੀ ਦਾ ਬਿੱਲ ਆਇਆ ਹੈ, ਜਦੋਂ ਤੁਸੀਂ ਸੁਣੋਗੇ ਤਾਂ ਹੈਰਾਨ ਰਹਿ ਜਾਵੋਗੇ। ਤੇ ਪਰਿਵਾਰ ਨੇ ਪਰੇਸ਼ਾਨ ਹੋ ਕੇ, ਦੁਖੀ ਹੋ ਕੇ ਇਹ ਮਕਾਨ ਹੀ ਵਿਕਾਊ ਲਗਾ ਦਿੱਤਾ ਹੈ। ਦੱਸ ਦਈਏ ਕਿ ਇਸ ਪਰਿਵਾਰ ਦਾ ਇਸ ਜਿਹੜਾ ਮਕਾਨ ਹੈ, ਇਸ ਦਾ ਜਿਹੜਾ ਬਿੱਲ ਆਇਆ ਹੈ ਉਹ 2.5 ਲੱਖ ਰੁਪਏ ਆਇਆ ਹੈ, ਜਿਸ ਦੇ ਨਾਲ ਪਰਿਵਾਰ ਬਹੁਤ ਜ਼ਿਆਦਾ ਪਰੇਸ਼ਾਨ ਹੋ ਗਿਆ ਹੈ। ਬਿਜਲੀ ਵਿਭਾਗ ਦਫ਼ਤਰ ਦੇ ਚੱਕਰ ਕੱਟ-ਕੱਟ ਕੇ ਥੱਕ ਗਿਆ ਤੇ ਆਖਿਰਕਾਰ ਇਸ ਪਰਿਵਾਰ ਨੇ ਇਹ ਫੈਸਲਾ ਲੈ ਲਿਆ ਹੈ ਕਿ ਉਹਨਾਂ ਨੇ ਇਹ ਮਕਾਨ ਵੇਚ ਹੀ ਦੇਣਾ ਹੈ। ਦਰਅਸਲ ਇਸ ਪਰਿਵਾਰ ਦਾ ਜਿਹੜਾ ਮੁਖੀ ਹੈ, ਉਸ ਦਾ ਨਾਮ ਵਿੱਕੀ ਕੁਮਾਰ ਦੱਸਿਆ ਜਾ ਰਿਹਾ ਹੈ, ਜਿਹੜਾ ਕਿ ਇੱਕ ਗਰੀਬ ਪਰਿਵਾਰ ਦੇ ਨਾਲ ਸੰਬੰਧ ਰੱਖਦਾ ਹੈ, ਦਿਹਾੜੀ ਮਜ਼ਦੂਰੀ ਕਰਦਾ ਹੈ। ਉਸਨੇ ਜਦੋਂ ਇਹ ਗੱਲ ਦੱਸੀ ਕਿ ਉਸ ਦੇ ਜਿਹੜੇ ਮਕਾਨ ਦਾ ਬਿੱਲ ਹੈ 2.5 ਲੱਖ ਰੁਪਇਆ ਆਇਆ, ਤੇ ਜਿਸ ਨੇ ਵੀ ਇਹ ਗੱਲ ਸੁਣੀ ਹੈਰਾਨ ਹੀ ਰਹਿ ਗਿਆ। ਇੱਥੇ ਵਿੱਕੀ ਕੁਮਾਰ ਨੇ ਇਹ ਜਾਣਕਾਰੀ ਦਿੱਤੀ ਹੈ ਕਿ ਉਸ ਦੇ ਇਸ ਮਕਾਨ ਦੇ ਵਿੱਚ 3-4 ਬਲਬ ਹੀ ਲੱਗੇ ਹੋਏ ਨੇ ਤੇ ਇੱਕ ਟੀਵੀ ਚੱਲਦਾ ਹੈ, ਤੇ ਉਸ ਦਾ ਜਿਹੜਾ ਆਮ ਤੌਰ ਤੇ ਬਿਜਲੀ ਦਾ ਬਿੱਲ ਆਉਂਦਾ ਸੀ ਉਹ 1000 ਕੁ ਰੁਪਇਆ ਹੀ ਆਉਂਦਾ ਸੀ, ਤੇ ਜਦੋਂ ਉਸ ਦੇ ਇਸ ਮਕਾਨ ਦਾ ਜਿਹੜਾ ਬਿੱਲ 2.5 ਲੱਖ ਰੁਪਏ ਆਇਆ ਤਾਂ ਉਹ ਹੱਕਾ ਬੱਕਾ ਰਹਿ ਗਿਆ। ਉਸਨੇ ਦੱਸਿਆ ਹੈ ਕਿ ਪਿਛਲੇ ਕਾਫੀ ਲੰਮੇ ਸਮੇਂ ਤੋਂ ਬਿਜਲੀ ਵਿਭਾਗ ਦਫ਼ਤਰ ਦੇ ਚੱਕਰ ਕੱਟ ਰਿਹਾ ਹੈ, ਕਿਸੇ ਨੇ ਵੀ ਉਸ ਦੀ ਗੱਲ ਨਹੀਂ ਸੁਣੀ ਤੇ ਆਖਿਰਕਾਰ ਉਸਨੇ ਇਹ ਫੈਸਲਾ ਕਰ ਲਿਆ ਕਿ ਉਸਨੇ ਇਹ ਮਕਾਨ ਵੇਚ ਹੀ ਦੇਣਾ ਹੈ। ਦਰਅਸਲ ਉਸ ਦੀਆਂ ਮੁਸ਼ਕਲਾਂ ਹੋਰ ਜ਼ਿਆਦਾ ਵੱਧ ਗਈਆਂ ਜਦੋਂ ਉਸਦੇ ਇਸ ਮਕਾਨ ਦਾ ਜਿਹੜਾ ਬਿਜਲੀ ਦਾ ਬਿੱਲ ਆ ਜਿਹੜਾ ਅਗਲਾ ਆਇਆ ਉਹ 3 ਲੱਖ ਰੁਪਇਆ ਆ ਗਿਆ। ਉਸ ਦੀਆਂ ਮੁਸ਼ਕਲਾਂ ਬਹੁਤ ਜ਼ਿਆਦਾ ਵੱਧ ਗਈਆਂ ਤਾਂ ਉਸ ਨੇ ਇੱਕ ਸਮਾਜ ਸੇਵੀ ਨੇ, ਜਿਹੜੇ ਕਿ ਪਵਨ ਸ਼ਰਮਾ ਨੇ, ਉੱਘੇ ਸਮਾਜ ਸੇਵੀ ਨੇ, ਆਮ ਤੌਰ ਤੇ ਬਹੁਤ ਸਾਰੀਆਂ ਸੰਸਥਾਵਾਂ ਦੇ ਨਾਲ ਵੀ ਉਹ ਜੁੜੇ ਹੋਏ ਨੇ, ਜਿੱਥੇ ਉਹ ਬਹੁਤ ਸਾਰੀ ਸਹਾਇਤਾ ਵੀ ਪ੍ਰਦਾਨ ਕਰਦੇ ਨੇ। ਜਦੋਂ ਵਿੱਕੀ ਕੁਮਾਰ ਨੇ ਉਹਨਾਂ ਦੇ ਨਾਲ ਸੰਪਰਕ ਕੀਤਾ ਤਾਂ ਉਹਨਾਂ ਨੇ ਇਸ ਗੱਲ ਤੇ ਗੌਰ ਕੀਤਾ ਤੇ ਨਾਲ ਹੀ ਸਰਕਾਰਾਂ ਅੱਗੇ ਸਵਾਲ ਵੀ ਰੱਖਿਆ, ਕਿੱਥੇ ਸਰਕਾਰਾਂ ਇਹ ਗੱਲ ਕਹਿੰਦੀਆਂ ਨੇ ਕਿ ਲੋਕਾਂ ਦੇ ਘਰਾਂ ਦਾ ਬਿੱਲ ਹੈ ਜਿਹੜਾ ਉਹ ਜ਼ੀਰੋ ਆ ਰਿਹਾ ਹੈ, ਪਰੰਤੂ ਇਸ ਗਰੀਬ ਮਜ਼ਦੂਰ ਪਰਿਵਾਰ ਦਾ ਜਿਹੜਾ ਬਿਜਲੀ ਦਾ ਬਿੱਲ ਆ ਉਹ ਇੰਨਾ ਜ਼ਿਆਦਾ ਕਿਉਂ ਆਇਆ, ਜਿਨ੍ਹਾਂ ਦਾ ਮਕਾਨ ਮਹਿਜ 35 ਗਜ ਦੇ ਵਿੱਚ ਬਣਿਆ ਹੋਇਆ ਹੈ, ਉਸ ਦੇ ਵਿੱਚ 3 ਜਾਂ 4 ਹੀ ਬਿਜਲੀ ਦੇ ਬਲਬ ਜਿਹੜੇ ਜਗਦੇ ਨੇ, ਇੱਕ ਛੋਟਾ ਜਿਹਾ ਟੀਵੀ ਚੱਲਦਾ ਹੈ, ਤੇ ਫਿਰ ਇੰਨਾ ਵੱਡਾ ਬਿੱਲ ਕਿਵੇਂ ਆ ਸਕਦਾ ਹੈ? ਸੋ ਇਸ ਵੇਲੇ ਵਿੱਕੀ ਕੁਮਾਰ ਨੇ ਇਹ ਫੈਸਲਾ ਲੈ ਲਿਆ ਹੈ ਕਿ ਉਸਨੇ ਇਹ ਮਕਾਨ ਵੇਚ ਹੀ ਦੇਣਾ ਹੈ। ਪਰ ਇਸ ਸਵਾਲ ਇੱਥੇ ਇਹ ਪੈਦਾ ਹੁੰਦਾ ਹੈ ਕਿ ਜੇਕਰ ਇਹ ਮਕਾਨ ਵਿਕ ਵੀ ਜਾਂਦਾ ਹੈ ਤਾਂ ਫਿਰ ਕੀ ਇਹ ਬਿਜਲੀ ਦਾ ਬਿੱਲ ਉਸ ਦਾ ਖਹਿੜਾ ਛੱਡ ਦੇਵੇਗਾ? ਤੇ ਜਦੋਂ ਬਿਜਲੀ ਵਿਭਾਗ ਦੇ ਜਿਹੜੇ ਅਧਿਕਾਰੀ ਨੇ ਮਨੋਹਰ ਸਿੰਘ, ਉਹਨਾਂ ਦੇ ਨਾਲ ਸੰਪਰਕ ਕੀਤਾ ਗਿਆ ਤਾਂ ਉਹਨਾਂ ਨੇ ਇਹ ਗੱਲ ਆਖੀ ਕਿ ਇਹ ਮਾਮਲਾ ਤਾਂ ਉਹਨਾਂ ਦੇ ਧਿਆਨ ਦੇ ਵਿੱਚ ਹੀ ਨਹੀਂ ਹੈ, ਪਰੰਤੂ ਉਹਨਾਂ ਨੇ ਇਹ ਯਕੀਨ ਦਿਵਾਇਆ ਹੈ ਕਿ ਇਸ ਮਾਮਲੇ ਤੇ ਵਿਚਾਰ ਵਟਾਂਦਰਾ ਕੀਤਾ ਜਾਵੇਗਾ ਤੇ ਇਸ ਦਾ ਹੱਲ ਵੀ ਕਰਵਾ ਦਿੱਤਾ ਜਾਵੇਗਾ। ਹੱਲ ਹੋਵੇਗਾ ਇਹ ਤਾਂ ਬਾਅਦ ਦੀ ਗੱਲ ਹੈ, ਪਰੰਤੂ ਜਿਸ ਵੀ ਵਿਅਕਤੀ ਨੇ ਇਹ ਗੱਲ ਸੁਣੀ ਕਿ 35 ਗਜ ਦਾ ਮਕਾਨ ਹੈ ਤੇ ਉਸ ਦਾ ਬਿਜਲੀ ਦਾ ਬਿੱਲ 2.5 ਲੱਖ ਰੁਪਇਆ ਆ ਗਿਆ ਤੇ ਹਰ ਕੋਈ ਹੈਰਾਨ ਪਰੇਸ਼ਾਨ ਰਹਿ ਗਿਆ। ਸੋ ਫਿਲਹਾਲ ਬਿਜਲੀ ਵਿਭਾਗ ਦੇ ਅਧਿਕਾਰੀ ਨੇ ਇਹ ਵਿਸ਼ਵਾਸ ਦਿਵਾਇਆ ਹੈ ਕਿ ਇਸ ਮਾਮਲੇ ਦਾ ਹੱਲ ਕਰਵਾ ਦਿੱਤਾ ਜਾਵੇਗਾ।